ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਲੁਧਿਆਣਾ। ਜਾਨਵਰ ਛੇ ਦਿਖਾਵਾਂਗੇ, ਹਰੇ ਇੱਕ ਕੰਪਨੀ ਦੇ ਦੋ ਪੀਸ ਨੇ, ਛੇ ਜਾਨਵਰ ਨੇ। ਦੋ ਹੈਗੀਆਂ ਨੇ ਮੁਰਾ ਨਸਲ ਦੀਆਂ ਝੋਟੀਆਂ, ਦੋ ਨੀਲੀ ਰਾਵੀ ਦੀਆਂ ਤੇ ਦੋ ਬੈੜਾਂ ਨੇ ਐਚ ਐਫ ਦੀਆਂ। ਇੱਕ ਬੈੜ ਸੂਈ ਆ, ਦੂਜਾ ਸੂਆ, ਚਾਰ ਦੰਦ ਤਾਜੀ ਸੂਈ ਆ ਤੇ ਇੱਕ ਬੱਚੀ ਫਾਰਮ ਵਾਲੀ ਹੈਗੀ ਆ ਗੱਬਣ। ਮੱਝਾਂ ਵਾਲੇ ਬੰਨਿਓ ਤਿੰਨ ਮੱਝਾਂ ਸੂਈਆਂ ਨੇ, ਇੱਕ ਹੈਗੀ ਆ ਸੱਜਣੋ ਗੱਬਣ। ਜਿਹੜੀ ਗੱਬਣ ਆ ਫਿਰ ਰਿਕਾਰਡ ਉਹਦੇ ਬਹੁਤ ਵੱਡੇ ਨੇ, ਝੋਟੀ ਦੇ ਤਕੜੇ ਰਿਕਾਰਡ ਨੇ। ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਆ ਜਾ ਆ ਆ ਆ ਸੱਜਣ ਵਾਲਾ ਸ਼ਕੀਨ ਹੈ ਨਾ।
ਵੀਡੀਓ ਦੇਖਣੀ। ਹਾਂਜੀ
ਆ ਨਾਮ ਦੱਸ ਦਿਓ।
ਮਹਿਤਾਬ ਸਿੰਘ ਸਿੱਧੂ।
ਮਹਿਤਾਬ ਸਿੰਘ ਸਿੱਧੂ, ਸ਼ੌਂਕ ਫੁੱਲ ਆ ਹਨਾ। ਆ ਮਹਿਤਾਬ ਕਦੇ ਕਦੇ ਛੁੱਟੀ ਵੀ ਮਾਰ ਦਿੰਦਾ ਹੁੰਦਾ ਵੀਡੀਓ ਦੇ ਚੱਕਰ 'ਚ ਵੀ ਅੱਜ ਵੀਡੀਓ ਕਰਾਵਾਂਗੇ ਆਪਾਂ, ਕਿਉਂਕਿ ਸੱਜਣੋ ਇਹ ਸ਼ੌਂਕ ਦੀ ਗੱਲ ਹੁੰਦੀ ਆ। ਆਪਣੇ ਬੱਚਿਆਂ ਨੂੰ ਆਪਾਂ ਚੰਗਾ ਸ਼ੌਂਕ ਪਾਵਾਂਗੇ, ਉਹ ਚੰਗੇ ਪਾਸੇ ਜਾਣਗੇ, ਤੇ ਉਹਨਾਂ ਦੇ ਸਾਹਮਣੇ ਬਹਿ ਕੇ ਆਪਾਂ ਸਮੋਕਿੰਗ ਕਰਾਂਗੇ ਜਾਂ ਸ਼ਰਾਬ ਪੀਵਾਂਗੇ, ਫਿਰ ਆਪਣੇ ਬੱਚੇ ਵੀ ਉਹੀ ਕੁਝ ਕਰਨਗੇ ਬਾਈ, ਹਨਾ।
ਹਾਂਜੀ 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 ਵੀਰੇ।
ਹਾਂ, ਜਿਵੇਂ ਬਾਈ ਨੇ ਕੰਮ ਸਟਾਰਟ ਕੀਤਾ, ਚਲੋ ਬੱਚੇ ਨੂੰ ਵੀ ਪਸ਼ੂਆਂ ਦਾ ਸ਼ੌਂਕ ਆ, ਇਹਦਾ ਦਿਮਾਗ ਯਾਰ ਗਲਤ ਪਾਸੇ ਵੀ ਨਹੀਂ ਜਾਊਗਾ।
ਹਾਂਜੀ ਵੀਰੇ, ਊਂ ਵੀ ਆ ਬੈਠਦੇ ਨਾ ਧਾਰਾਂ ਇੰਨੀ ਠੰਡੀ ਆ ਬੈੜ, ਕਹੂਗਾ ਨਾਲ ਚੋਣੀ ਆ, ਬਹਿ ਜਾਂਦਾ ਨਾਲ ਚੋਣਾ।
ਠੀਕ ਹੈ ਗੱਲ, ਠੀਕ। ਹਾਂ, ਸ਼ੌਂਕ ਹੈ ਇਹਨੂੰ ਹਨਾ, ਸ਼ੌਂਕ।
ਹਾਂਜੀ, ਆ ਧਾਰ ਚੋ ਲੈਂਦਾ ਨਾਲ।
ਹਾਂ, ਸ਼ੌਂਕ ਦੀ ਗੱਲ ਹੁੰਦੀ ਆ। ਆ ਨੀਲੀ ਮੱਝ ਤੋਂ ਕਰ ਲਈਏ ਸ਼ੁਰੂ, ਐਂਡ ਤੇ ਆਪਾਂ ਦੋ ਬੈੜਾਂ ਦਿਖਾ ਦਾਂਗੇ।
ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ, ਜਿੱਧਰੋਂ ਮਰਜ਼ੀ ਕਰ ਲਓ ਵੀਰੇ।
ਆ ਇਹਦੇ ਤੇ ਮਾਰ ਦੇ ਗੈਰੀ ਕੈਮਰਾ ਓਏ, ਆ ਜਾ ਹੁਣ, ਹੋ ਜਾ ਬੰਨੇ ਨੂੰ।
ਜਾ ਵੜਾ ਪੁੱਤ।
ਕੀ ਗੱਲਬਾਤ ਆ, ਕਿਹੜਾ ਸੂਆ ਬਾਈ ਇਹਦਾ?
ਵੀਰੇ ਇਹ ਚੌਥਾ ਸੂਆ ਸੂਈ ਵੀ ਆ, ਪਿਓਰ ਚੌਥਾ ਗਾ, ਕੋਈ ਤੀਜਾ ਨਹੀਂ ਆਪਾਂ ਕਹਿਣਾ।
ਠੀਕ ਆ ਜੀ, ਠੀਕ ਆ ਜੀ।
ਤੇ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਕੰਡੇ ਵਾਲਾ, ਅੱਜ ਦਸਵਾਂ ਦਿਨ ਆ ਸੂਈ ਨੂੰ, ਹਜੇ ਮੈਲੇ ਮੂਲੇ ਤੇ ਇਹ ਚੱਲੀ ਨਹੀਂ।
ਤੇਰਾਂ ਸਮਾਂ ਹੋਇਆ ਸੱਜਣੋ ਸਾਢੇ ਬਾਰਾਂ ਦਾ।
ਹਾਂਜੀ,
ਆ ਟਾਈਮ ਦਿਖਾ ਦੇ ਗੈਰੀ ਇੱਕ ਵਾਰੀ ਓਏ। ਆਹ ਸੀ ਆਉਂਦਾ ਸਕਰੀਨ 'ਚ ਟਾਈਮ।
ਟਾਈਮ ਟਾਈਮ ਤੋਂ ਟਾਈਮ ਹੀ ਆਪਾਂ ਚੋਣੇ ਆ, ਛੇ ਵਜੇ ਸੁਬਾਹ, ਛੇ ਵਜੇ ਸ਼ਾਮ। ਕੋਈ ਆਪਣਾ ਵੀਡੀਓ ਦਾ ਕਰਕੇ ਕੋਈ ਇਹੋ ਜਿਹਾ ਕੰਮ ਨਹੀਂ ਗਾ, ਅਗਲਾ ਤਿੰਨ ਦਿਨ ਚੋਵੇ ਚਾਹੇ ਮੱਝ।
ਠੀਕ ਆ ਗੱਲ, ਚਾਹੇ ਤਿੰਨ ਦਿਨ ਚੋਲੇ ਅਗਲਾ।
ਹਾਂ, ਕੋਈ ਚੱਕਰ ਨਹੀਂ ਆਪਾਂ।
ਸੂਆ ਚੌਥਾ, ਸੂਈ ਦਸਾਂ ਬਾਰਾਂ ਦਿਨਾਂ ਦੀ ਬਾਈ।
ਹਾਂ ਬਾਈ, ਆਹ ਬੱਚਾ ਬੈਠਾ ਇਹਦਾ, ਹਾਂ ਪਿਓਰ ਕੱਟਾ ਹੈਗਾ।
ਤੇ ਆ ਨਾਲ ਇਹਦੇ ਹੈਗਾ ਮੇਲ ਕਾਫ ਤੇ ਹੈਗਾ ਮੇਰਾ ਖਿਆਲ ਆ ਬਾਈ ਦੱਸਦਾ ਟੈਂਕ ਦਾ।
ਹਾਂ, ਟੀਕੇ ਦਾ ਹੈਗਾ ਵੀਰੇ। ਹਾਂ, ਟੈਂਕ ਦਾ ਦੱਸਦੇ ਸੀਗੇ।
ਹਾਂ, ਟੈਂਕ ਦਾ ਨਾਲ ਕੱਟਾ ਵੀ ਚੰਗਾ। ਤੇ ਉਦਾਂ ਮੱਝ ਦਾ ਪੀਕ ਲੈਵਲ ਕੀ ਆ ਬਾਈ ਇਹਦਾ?
ਇਹਦਾ ਵੀਰੇ ਪਾਰ ਸੋਲਾਂ ਕਿਲੋ ਦੁੱਧ ਦਿੱਤਾ ਵਾ ਮੱਝ ਦਾ।
ਠੀਕ ਆ ਜੀ, ਤੋੜ ਤੋਂ ਖੋਲ ਕੇ ਇੱਕ ਵਾਰੀ।
ਹਾਂ
ਇਹ ਆਪਾਂ ਕਿਸੇ ਜਾਣ ਪਛਾਣ ਚੋਂ ਲਈ ਆ ਬਾਈ?
ਹਾਂ ਬਾਈ, ਜਾਣ ਪਛਾਣ ਤੋਂ ਲਏ, ਆਪਣੇ ਯਾਰ ਦੋਸਤ ਮਿੱਤਰ ਤੋਂ ਹੀ ਲਈ।
ਸੂਆ ਹੈਗਾ ਚੌਥਾ, ਬਾਈ ਕਹਿੰਦਾ ਤੀਜਾ ਨਹੀਂ ਕਹਿਣਾ, ਨਹੀਂ ਵਪਾਰੀ ਤੇ ਤੀਜੇ ਤੋਂ ਵੱਡੀ ਬਣਾਉਂਦਾ ਨਹੀਂ ਹੁੰਦਾ।
ਹਾਂਜੀ, ਮੱਝ ਇੰਨੀ, ਹਾਂ ਮੱਝ ਆਪਾਂ ਐਵੇਂ ਕਹਿ ਦਈਏ ਠੰਡੀ ਸੀਲ ਇੰਨੀ ਆ, ਕੋਈ ਚੋਲੇ ਘਰ ਦਾ ਮੈਂਬਰ।
ਆ ਐ ਨੂੰ ਚਲਾ ਦੋ, ਲੰਬੀ ਚਲਾ ਦੋ ਵਿਹੜੇ ਕਿ ਨਹੀਂ ਮਾੜੀ ਜੀ। ਆ ਮੱਝ ਆ ਗਈ ਵੱਡੀ ਬਾਡੀ ਵਾਲੀ ਤੇ ਆ ਗਈ ਸੱਜਣੋ ਪਿਓਰ ਨੀਲੀ ਰਾਵੀ ਦੇ ਵਿੱਚ, ਬਾਡੀ ਬਹੁਤ ਆ।
ਹਾਂ,
ਜੇ ਗੱਲਬਾਤ ਕਰ ਲਈਏ ਦੁੱਧ ਹੈਗਾ ਤੇ ਤੇਰਾਂ ਕਿਲੋ ਦੱਸਿਆ ਜੀ।
ਤੇਰਾਂ ਕਿਲੋ ਵੀਰੇ ਅੱਜ ਕੰਡੇ ਵਾਲਾ ਦੁੱਧ ਆ।
ਹਾਂ, ਐ ਐ ਨੂੰ ਕਮਾ ਲਓ, ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਹੈਗਾ ਕੰਡੇ ਵਾਲਾ।
ਹਾਂਜੀ,
ਥੋੜਾ ਜਿਹਾ ਸਾਡੇ ਸਮਾਨ ਤੋਂ ਪਸ਼ੂ ਕਈ ਵਾਰੀ ਡਰ ਜਾਂਦਾ।
ਨਹੀਂ ਬੱਚੇ ਦਾ ਹੀ ਕਰਦੀ ਆ ਥੋੜਾ ਜਿਹਾ ਵੀਰੇ।
ਹਾਂ, ਬਾਡੀ ਬੂਡੀ ਹੈਗੀ ਆ ਮੈਂ ਇਹਦੀ ਫੁੱਲ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਠੰਡੀ ਸੀਲ ਆ ਵੀਰੇ, ਐਨ ਭਾਂ ਦੀ ਗਲ ਚੋਂ ਸੰਗਲ ਲਾ ਦਿਓ,
ਸਮਾਂ ਸਾਢੇ ਬਾਰਾਂ ਦਾ, ਸਾਢੇ ਬਾਰਾਂ ਦਾ, ਉਹ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰ ਲਿਓ। ਛੇ ਵਜੇ ਦੀ ਚਵਾਈ ਹੋਈ ਹੋਈ ਆ, ਡੰਗ ਦੋ ਡੰਗ ਚਾਰ ਡੰਗ,
ਚੋ ਕੇ ਤਸੱਲੀ ਕਰਿਓ ਪੂਰੀ ਪੂਰੀ।
ਤਸੱਲੀ ਕਰਕੇ ਤੁਸੀਂ ਬਾਈ ਤੋਂ ਲੈ ਜਾਓ। ਬਾਡੀ ਬੂਡੀ ਹੈਗੀ ਆ ਉੱਤੋਂ ਫੁੱਲ ਤੇ ਉਰਲੇ ਬੰਨੇ ਆ ਕੇ ਦਿਖਾ ਦੇ ਗਰੀ ਜਿਆਦੇ ਹੋਈ, ਕਿਉਂਕਿ ਸਾਰੀਆਂ ਨਿਸ਼ਾਨੀ ਕਵਰ ਕਰਦੀ ਆ ਨੀਲੀ ਰਾਵੀ ਦੀਆਂ।
ਹਾਂਜੀ, ਗਾੜੀ ਵੀ ਵੀਰੇ ਡੇਢ ਕਿਲੋ ਤੋਂ ਉੱਪਰ ਹੋਊ ਮੂਹਰਲੇ ਥਣਾਂ 'ਚ ਵੀ ਦੁੱਧ ਇਹਦੇ।
ਠੀਕ ਹੈ ਜੀ। ਹਾਂ, ਗਾੜੀ ਬਾਈ ਕਹਿੰਦਾ ਡੇਢ ਤੋਂ ਬਾਹਰ ਆ ਤੇ ਫਿਲਹਾਲ ਹੁਣ ਹੈਗਾ ਤੇਰਾਂ ਕਿਲੋ ਕੰਡੇ ਰੱਖਣ ਨਾਲ, ਲੀਟਰ ਹੋਣਗੇ ਚੌਦਾਂ।
ਹਾਂਜੀ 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 ਵੀ ਲੀਟਰ ਭਣਾ ਦੀ ਚੌਦਾਂ ਹੁਣ ਹੋ ਸਕਦਾ ਵੱਧ ਵੀ ਹੋਵੇ ਲੀਟਰ ਤਾਂ, ਆਪਾਂ ਲੀਟਰਾਂ 'ਚ ਨਹੀਂ ਦੱਸਿਆ, ਕੰਡੇ ਵਾਲਾ ਦੁੱਧ ਦੱਸਿਆ।
ਠੀਕ ਹੈ ਗੱਲ। ਹਾਂ, ਲੀਟਰਾਂ 'ਚ ਬਾਈ ਕਹਿੰਦਾ ਵੱਧ ਵੀ ਕਰ ਸਕਦੀ ਆ, ਆਰਡਰ ਰੱਖੂਗੀ ਚੌੜਾ ਤੇ ਬਾਡੀ ਤੇ ਨਾੜਾਂ ਨੂੜਾਂ ਵੀ ਬਹੁਤ ਨੇ ਜੇ ਗੱਲ ਕਰ ਲਈਏ।
ਹਾਂ, ਸਾਰੇ ਪਿੰਡੇ ਤੇ ਐਂ ਬੈਣ।
ਤੇ ਜਿਹੜੇ ਸੱਜਣ ਨੀਲੀ ਦੇ ਸ਼ੌਕੀਨ ਨੇ, ਸੰਪਰਕ ਬਾਈ ਨਾਲ ਜ਼ਰੂਰ ਕਰਿਓ, ਕਿਉਂਕਿ ਬਰੀਡਿੰਗ ਦੇ ਬਰੀਡਿੰਗ ਵਾਲੀ ਮੱਝ ਹੈ।
ਹਾਂ ਦੇਖੋ ਲੇਵਾ ਆ ਤੁਹਾਨੂੰ ਐਨ ਪੂਰਾ ਗਵਾਰੇ ਵਾਂਗੂ ਨੇ ਉਹ ਕਰ ਲੈਣਾ ਐ ਨਹੀਂ।
ਡੰਗ ਤੇ ਫਸਾ ਲੈਂਦੀ ਆ ਬਾਈ ਲੇਵਾ ਪੂਰਾ।
ਹਾਂ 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 ਵੀਰੇ,
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਦੇਣ ਲੈਣ ਵੀਰੇ ਇੱਕ ਲੱਖ ਇੱਕੀ ਹਜ਼ਾਰ ਰੁਪਈਆ।
ਇੱਕ ਇੱਕੀ, ਇੱਕ ਹਜ਼ਾਰ ਵਾਲਾ ਕਿਵੇਂ ਹੋ ਗਿਆ ਸੀ ਉੱਤੇ ਇਹ?
ਹਾਂਜੀ, ਤੇਰੀ ਯਾਰ ਕੋਈ ਜ਼ਿਆਦਾ ਗੱਲ ਪੈ ਜਾਂਦਾ ਛੋੜ ਵੱਪਾ ਕਰ ਦਾਂਗੇ, ਜਾਂ ਨੇੜੇ ਦਾ ਲੋਕਲ ਹੋਇਆ ਪਹੁੰਚ ਵੀ ਕਰ ਦਾਂਗੇ।
ਇੱਕ ਲੱਖ ਇੱਕੀ ਚ ਕਿੰਨੇ ਕਿਲੋਮੀਟਰ ਤੱਕ ਕਰ ਦਾਂਗੇ?
ਹਾਂ, ਆਪਾਂ ਸੱਠ ਸੱਤਰ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਸੱਤਰ ਕਿਲੋਮੀਟਰ ਤੱਕ ਇਹ ਮੱਝ ਦੀ ਪਹੁੰਚ ਵੀ ਹੋ ਜੂ।
ਹਾਂ
ਰੁਪਈਆ ਬਾਈ ਲਊਗਾ ਇੱਕ ਲੱਖ ਤੇ ਇੱਕੀ ਹਜ਼ਾਰ।
ਹਾਂ ਹਾਂ ਕਰ ਦਾਂਗੇ ਬਾਈ।
ਮਾਨਤਾਨੋ ਚ ਇਹੀ ਜਿਹੀ ਗੱਲ ਨਹੀਂ ਕਰ ਦੂਗਾ, ਕਿਉਂਕਿ ਵੀਡੀਓ ਸਾਡੀ ਹੁਣ ਚਿਰ ਬਾਅਦ ਆਈ ਆ ਬਾਈ ਦੇ ਘਰੋਂ, ਪਹਿਲਾਂ ਵੀ ਆਪਾਂ ਪਾਉਂਦੇ ਰਹਿੰਦੇ ਆ।
ਹਾਂਜੀ
ਤੇ ਬਾਈ ਕਹਿੰਦਾ ਆਪਾਂ ਬੱਤ ਬੱਤ ਦੇ ਮਾਰਜਨ ਨਾਲ ਯਾਰ ਜਾਨਵਰ ਸਾਰੇ ਵੇਚਣੇ ਨੇ।
ਹਾਂਜੀ ਹਾਂ,
ਮੈਂ ਇਹਦੀ ਕੁਆਲਿਟੀ ਚੰਗੀ ਆ, ਬਾਡੀ ਬੂਡੀ ਫੁੱਲ ਆ। ਤੇ ਇੱਕ ਨੀਲੀ ਦੀ ਹੋਰ ਆ ਗਈ, ਇਹ ਤੇ ਵੀ ਮਾਰ ਦੇ ਗੈਰੀ ਓਏ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਪਹਿਲਾ ਪਿਓਰ ਦੋ ਦੰਦ ਆ, ਤੁਹਾਨੂੰ ਦੰਦ ਚੈੱਕ ਕਰਾਤੇ ਆਪਾਂ, ਪਿਓਰ ਦੋ ਦੰਦ ਕੱਟੀ ਸੂਈ ਵੀ ਆ।
ਆ ਦੰਦਾਂ 'ਚ ਪਿਓਰ ਦੋ ਦੰਦ ਆ, ਉਹ ਚੈੱਕ ਆਪਾਂ ਕਰ ਲਏ, ਉਹਦੀ ਆਪਣੀ ਗਾਰੰਟੀ ਆ ਸੱਜਣੋ।
ਹਾਂਜੀ ਹਾਂਜੀ,
ਸੂਆ ਪਹਿਲਾ, ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਵੀਹ ਦਿਨ ਹੋ ਗਏ ਸੂਈ ਨੂੰ ਝੋਟੀ ਨੂੰ। ਆਹ ਬੱਚਾ ਖੜਾ, ਬੱਚੇ ਦਾ ਕਿਸੇ ਨੇ ਨਾ ਟੀਕੇ ਦਾ ਖਿਆਲ ਨਹੀਂ ਰੱਖਿਆ, ਜਿਵੇਂ ਝੋਟੀ ਪਿਓਰ ਨੀਲੀ ਰਾਵੀ ਆ, ਟੀਕਾ ਕਿਸੇ ਨੇ ਜਾਣੀ ਦੀ ਗਲਤ ਥੋੜਾ ਜਿਹਾ ਭਰਾਤਾ, ਬੱਚਾ ਜਾਣੀ ਦੀ ਕਾਲਾ ਆਇਆ।
ਹਾਂਜੀ ਠੀਕ ਹੈ ਗੱਲ ਆ।
ਹਾਂਜੀ ਹਾਂਜੀ ਹਾਂਜੀ
ਡਰਦੀ ਆ ਥੋੜਾ ਜਿਹਾ, ਬੋਚ ਕੇ ਲੈ ਜਾਣਾ, ਤਿਲਕ ਤੁਲਕ ਨਾ ਜਾਵੇ। ਦੁੱਧ ਬਾਈ ਕਿੰਨਾ?
ਦੁੱਧ ਵੀਰੇ ਇਹਦੇ ਥੱਲੇ ਪਹਿਲਾਂ ਤਾਂ ਦਸ ਕਿਲੋ ਹੀ ਸੀਗਾ, ਤੇ ਇਹਨੂੰ ਹੋ ਗਈ ਆਹ ਭਲਾਂ ਜੀਆਂ ਹੋ ਗਈਆਂ ਸੀ, ਟੀਕਾ ਲਵਾਇਆ ਕਰਕੇ ਹੁਣ ਨਾ ਅੱਠ ਕਿਲੋ ਤੋਂ ਦੁੱਧ ਬਾਹਰ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਹੁਣ ਕੰਡੇ ਵਾਲਾ ਅੱਠ ਕਿਲੋ ਤੋਂ ਦੁੱਧ ਬਾਹਰ ਆ।
ਠੀਕ ਹੈ ਜੀ।
ਹਾਂ
ਹਾਂ, ਉਦਾਂ ਮਤਲਬ ਜੇ ਗੱਲਬਾਤ ਕਰ ਲਈ ਵੀ ਆਪਾਂ ਜੱਜ
ਹਾਂ, ਚੋਣ ਚ ਠੰਡੀ ਸੀਲ ਆ ਵੀਰੇ, ਕੋਈ ਲੱਤ ਸਾੜ ਵਾਲਾ ਕੰਮ ਨਹੀਂ ਇਹਦੇ ਕੋਲੇ।
ਚਵਾਈ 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 ਕਹਿੰਦਾ ਇੱਕ ਨੰਬਰ ਆ ਵੀ, ਉਦਾਂ ਭਲਾਂ ਥੋੜੀਆਂ ਬਹੁਤੀਆਂ ਜ਼ਰੂਰ ਨੇ।
ਹਾਂ
ਉਦਾਂ ਲੇਵੇ ਦੀ ਕਸਿਆਰਾ ਥੱਲਿਓ ਬਾਈ
ਹਾਂਜੀ, ਪੂਰੀ ਇੱਕ ਸਹਾਰਾ, ਬਸ ਭਣਾ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ। ਝੋਟੀ ਦੇ ਥੱਲੇ ਦੁੱਧ ਤਾਂ ਦਸ ਕਿਲੋ ਵਾਂਗੂ ਹੀ ਸੀਗਾ।
ਆ, ਦੰਦਾਂ 'ਚ ਪਿਓਰ ਆ ਤੇ ਅੱਖ ਆ ਗਈ ਇਹਦੀ ਪਿਓਰ ਗੁਲਾਬੀ,
ਇੱਕ ਸਿੰਗ ਵੀ ਵੀਰੇ ਬੱਗਾ ਐ ਨਹੀਂ ਕੋਈ ਗੱਲ, ਪੂਰੀ ਹੰਡਰਡ ਪਰਸੈਂਟ ਲੀਲੀ ਰਾਵੀ ਆ।
ਸਿੰਘ ਬੱਗਾ, ਅੱਖ ਵੀ ਗੁਲਾਬੀ। ਤੇ ਮੱਝ ਦੀ ਜੇ ਗੱਲਬਾਤ ਕਰ ਲਈ, ਜਿਵੇਂ ਆਪਾਂ ਕਹਿੰਦੇ ਨੇ ਗੁਲਾਬੀ ਅੱਖ ਹੈ ਮੱਝ ਦੀ ਵੀ, ਤੇ ਥਣ ਥੁਣ ਲੱਗਿਆ ਟੌਪ ਕੁਆਲਿਟੀ ਦਾ ਬਿਲਕੁਲ।
ਹਾਂਜੀ
ਤੇ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਤੀ ਗਿਆਰਾਂ ਦੇ ਏੜ ਗੇੜੀ ਵੀ।
ਹਾਂਜੀ, ਦਸ ਤੋਂ ਬਾਹਰ ਬਾਹਰ ਸੀ ਦੁੱਧ।
ਹਾਂ ਵੀ ਭਲੇ ਭਲਾਂ ਦੇ ਕਰਕੇ ਥੋੜਾ ਡਾਊਨ ਕਰਤੀ ਖਰਾਕ, ਉਹਦੇ ਕਰਕੇ ਫਰਕ ਪੈ ਗਿਆ।
ਹਾਂਜੀ, ਐ ਨਾ ਲੇਟੀ ਲੂਟੀ ਨਹੀਂ ਪਾਈ ਇਹਨੂੰ।
ਉਹਦਾ।
ਤੇ ਬਾਕੀ ਆ ਗਈ ਸੱਜਣੋ ਪਿਓਰ ਦੋ ਦੰਦ ਬਿਲਕੁਲ, ਉਹ ਤੁਸੀਂ ਜੇ ਚੈੱਕ।
ਖਾਣ ਪੀਣ ਨੂੰ ਪੂਰੀ ਚਾਰੀ ਆ, ਇਹੋ ਜਿਹੀ ਨਹੀਂ ਜਿਹੜਾ ਕੁਛ ਮਰਜ਼ੀ ਪਾ ਦੇ, ਬਸ ਆ ਥੋੜਾ ਜਿਹਾ ਭਲਾਂ ਦਾ ਕਰਕੇ ਨਹੀਂ ਪਾਉਂਦੇ।
ਚਵਾਈ ਦੀ ਫੋਕੀ ਆ ਬਾਈ।
ਚਵਾਈ ਦੀ ਪੂਰੀ ਠੰਡੀ ਸੀਲ ਆ।
ਪੈਸੇ ਕਿੰਨੇ ਲਵਾਂਗੇ ਬਾਈ ਇਹਦੇ?
ਇਹਦਾ ਵੀਰੇ ਦੇਣ ਲੈਣ ਪਚਾਸੀ ਹਜ਼ਾਰ ਰੁਪਈਆ ਮੁੱਲ।
ਇਹਦਾ ਮੁੱਲ ਹੈਗਾ ਪਚਾਸੀ, ਇਹ ਦੇ ਦਾਂਗੇ ਬਾਈ ਕਹਿੰਦਾ ਪਚਾਸੀ ਹਜ਼ਾਰ ਦੀ।
ਹਾਂਜੀ, ਬਸ ਆਪਣਾ ਫਿਕਸ ਹੀ।
ਤੇ ਹੁਣ ਮਾਰਦੇ
ਇਹਦੀ ਵੀ ਆਪਾਂ ਪਹੁੰਚ ਕਰ ਦਾਂਗੇ, ਬਸ ਜਿਵੇਂ ਤੁਹਾਨੂੰ ਦੱਸਿਆ ਵੀ ਹਾਂ ਸੱਠ ਸੱਤਰ ਕਿਲੋਮੀਟਰ ਦੇ ਏਰੀਏ 'ਚ ਪੰਜ ਚਾਰ ਜ਼ਿਆਦੇ ਹੋਈ ਘੱਟ ਹੋਈ ਉਹ ਜਾਂ ਕੋਈ ਚੱਕਰ ਨਹੀਂ।
ਸੱਤਰ ਮੀਲ ਤੱਕ। ਠੀਕ ਹੈ ਜੀ। ਹੁਣ ਮਾਰਦੇ ਗਰੀ ਆ ਆ ਮੱਝ ਤੇ ਲਿਆ ਓਏ। ਆ ਇਹਦਾ ਸੁਭਾਅ ਮੈਨੂੰ ਬੜਾ ਠੰਡਾ ਲੱਗਦਾ।
ਇਹ ਤਾਂ ਜੀ ਦੋਨੇ ਪਾਸੇ ਬਹਿ ਕੇ ਚੋਇਓ ਇਹਨੂੰ, ਆਪਣੀ ਪੂਰੀ ਤਸੱਲੀ ਵਾਲੇ ਥਾਂ ਤੋਂ ਪਸ਼ੂ ਆਇਆ ਵਾ ਇਹ, ਐ ਨਹੀਂਗਾ ਵੀ ਕੋਈ ਇਹਦਾ ਲਾਂਭਾ ਹੋਊਗਾ।
ਆਰਡਰ ਦਿਖਾ ਦੇ ਇਹਦਾ। ਗੱਬਣਾ ਬਾਈ। ਠੀਕ ਆ ਜੀ।
ਦੁੱਧ ਤਾਂ ਸਤਾਰਾਂ ਕਹਿੰਦੇ, ਆਪਾਂ ਇਹਦੀ ਪੰਦਰਾਂ ਦੀ ਗਾਰੰਟੀ ਲੈਂਦੇ ਆ ਦੁੱਧ ਦੀ, ਕੰਡੇ ਵਾਲੇ ਦੁੱਧ ਦੀ ਵੀ ਪੰਦਰਾਂ ਕਿਲੋ ਦੁੱਧ ਦੀ ਆਪਾਂ ਇਹਦੀ ਪੂਰੀ ਗਾਰੰਟੀ ਲੈਂਦੇ ਆ।
ਤੇ ਇਹ ਇੱਥੋਂ ਆਰਡਰ ਉਡਰ ਦਿਖਾ ਦੀ ਗੈਰੀ ਓਏ। ਸੂਆ ਕਿਹੜਾ ਬਾਈ ਇਹਦਾ?
ਸੂਆ ਇਹਨੇ ਤੀਜਾ ਸੂਣਾ ਵੀਰੇ।
ਤੀਜਾ ਸੂਆ ਸੂਣਾ।
ਹਾਂ, ਗਾਈਆਂ ਵਾਂਗੂ ਜਾਣੀ ਦੀ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ ਜੀ।
ਇਹਦੇ ਸਰਸਵਤੀ ਦਾ ਬੁੱਲ ਆ ਨਵਾਬ, ਉਹਦਾ ਟੀਕਾ ਹੈਗਾ ਆਪਣੇ ਕੋਲ ਸਾਂਭਿਆ ਵਾ, ਜਿਹੜਾ ਵੀਰ ਲਊਗਾ ਆਪਾਂ ਟੀਕਾ ਦੇ ਦਾਂਗੇ ਉਹਨੂੰ।
ਹਾਂਜੀ ਹਾਂਜੀ। ਆ ਲੰਬੀ ਚਲਾ ਦੇ ਵਿਹੜੇ ਕਨੀ।
ਹਾਂਜੀ ਹਾਂਜੀ,
ਤੇ ਮੱਝ ਸੱਜਣੋਂ ਆ ਗਈ, ਇਹ ਵੀ ਬਾਡੀ ਬੂਡੀ ਫੁੱਲ ਆ ਗਈ। ਤੇ ਦੁੱਧ
ਹਜੇ ਵੀਹ ਤਰੀਕ ਨੂੰ ਦਿਨ ਪੂਰੇ ਇਹਦੇ ਵੀਰੇ, ਵੀਹ ਨੂੰ।
ਕਿੰਨੇ ਨੂੰ ਜੀ? ਆ ਵੀਹ ਤਰੀਕ ਨੂੰ ਪੂਰੇ ਆ। ਅੱਜ ਮੇਰਾ ਖਿਆਲ ਆ ਅੱਠ ਹੋ ਗਈ।
ਹਾਂ, ਅੱਜ ਅੱਠ ਹੋ ਗਈ, ਇੱਕ ਅੱਧਾ ਦਿਨ ਵੱਧ ਵੀ ਜਾ ਸਕਦਾ ਪਸ਼ੂ, ਘੱਟ ਵੀ ਜਾ।
ਹਾਂ, ਐ ਐ ਨੂੰ ਐ ਨੂੰ ਘੁਮਾ ਲੈ, ਐ ਨੂੰ ਘੁਮਾ ਲੈ।
ਹਾਂਜੀ, ਇੱਕ ਅੱਧੇ ਦਿਨ ਦਾ ਜਾਣੀ ਦੀ ਆਪਾਂ ਕਹਿ ਨਹੀਂ ਸਕਦੇ, ਵੀਹ ਨੂੰ ਇਹਦੇ ਦਿਨ ਪੂਰੇ ਆ।
ਆ ਦਿਨ ਬਾਈ ਕਹਿੰਦਾ ਵੀਹ ਨੂੰ ਪੂਰੇ ਨੇ। ਤੇ ਬਾਕੀ ਇਹਦੀ ਝੋਲ ਝੂਲ ਆਰਡਰ ਦੀ ਦੱਸਦੀ ਵੀ ਆ ਵੀ ਆਰਡਰ ਬਾ ਕਮਾਲ ਬਣਾਓ।
ਯਾਰ ਇਹ ਤੋਂ ਬੈਠਿਆ ਨਹੀਂ ਜਾਂਦਾ, ਇੰਨਾ ਲੇਵਾ ਤਿਆਰ ਕਰਦੀ ਇਹ
ਆਰਡਰ ਬਣਾਉਂਦੀ ਆ ਫੁੱਲ, ਤੇ ਬਾਡੀ ਹੈਗੀ ਆ ਫੁੱਲ, ਕੱਦ ਹੈਗਾ ਦਰਮਿਆਨਾ, ਚੜਾਈ ਚੜੂਈ ਹੈਗੀ ਆ ਉੱਤੋਂ ਪੂਰੀ ਫੁੱਲ। ਪਾਸਾ ਪੂਸਾ ਤਾਂ ਨਹੀਂ ਕਰਦੀ ਉਸਤਾਦ ਮਾੜਾ ਮੋਟਾ?
ਵੀਰੇ। ਨਹੀਂ ਪਾਸਾ ਪੂਸਾ ਨਹੀਂ ਆ, ਜਿਹੜਾ ਜਿੰਨਾ ਕੁ ਹੈਗਾ ਤੁਹਾਡੇ ਸਾਹਮਣੇ ਆ। ਇਹ ਵੀ ਮੇਰੇ ਹਿਸਾਬ ਨਾਲ ਹੰਡਰਡ ਪਰਸੈਂਟ ਇਹ ਕੱਢੂਗੀ, ਹਜੇ ਦਿਨ ਬਹੁਤ ਪਏ ਆ, ਕਿਹੜੀ ਬੈਠਣ ਉੱਠਣ ਦੇ ਨਾਲ ਹੋ ਜਾਂਦਾ।
ਠੀਕ ਆ ਜੀ। ਆ ਬਾਡੀ ਵਾਲੀ ਮੈਂ ਆ, ਕੁਆਲਿਟੀ ਚੰਗੀ ਆ ਤੇ ਦਿਨ ਹਜੇ ਬਾਰਾਂ ਕੱਢਦੀ ਆ ਤਰੀਕ ਦੇ ਹਿਸਾਬ ਨਾਲ। ਆਰਡਰ ਜੇ ਗੱਲਬਾਤ ਕਰ ਲਈਏ ਆਪਾਂ, ਝੋਟੀ ਨੇ ਸ਼ੂ ਤੱਕ ਲਾਇਆ ਹੋਇਆ ਹੁਣੀ
ਬਹੁਤ ਚੌੜਾ ਆਰਡਰ ਰੱਖਦੀ, ਗਾਈਆਂ ਵਾਲਾ ਲੇਵਾ ਇਹਨੂੰ ਵੀਰੇ, ਤੇ ਦੋਨੇ ਪਾਸੇ ਬਹਿ ਕੇ ਕੋਈ ਵੀ ਚੋ ਸਕਦਾ ਇਹਨੂੰ ਦੋਨੇ ਪਾਸੇ।
ਆਰਡਰ। ਹਾਂ, ਗਾਂ ਵਾਲਾ ਸਿਸਟਮ ਹੈ। ਤੇ ਬਾਡੀ ਬੂਡੀ ਆ ਗਈ ਬਾਈ ਉੱਤੋਂ ਫੁੱਲ ਚੌੜੀ ਹਨਾ, ਪੂਰੀ ਚੜਾਈ ਚ ਹੀ ਆ ਗਈ।
ਹਾਂਜੀ ਹਾਂਜੀ,
ਇਹਦੀ ਬਾਈ ਕਹਿੰਦਾ ਪੰਦਰਾਂ ਕਿਲੋ ਦੀ ਕੰਡੇ ਵਾਲੇ ਦੀ ਗਾਰੰਟੀ ਦੇ ਦਾਂਗੇ। ਦੁੱਧ ਕਹਿੰਦਾ ਬਾਹਰੇ ਕਰੂ ਪੰਦਰਾਂ ਤੋਂ।
ਹਾਂ ਬਾਹਰੇ ਕਰੂ ਵੀਰੇ, ਸਤਾਰਾਂ ਅਠਾਰਾਂ ਲੀਟਰ ਦੁੱਧ ਦਊ ਆਰਾਮ ਨਾਲ ਕਿਲੋਆਂ ਚ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਆਪਾਂ ਇੱਕ ਪੱਚੀ।
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੱਚੀ ਹਜ਼ਾਰ ਦੀ। ਤੇ ਹੁਣ ਐ ਨੂੰ ਹੋ ਕੇ ਗੈਰੀ ਆ ਕੱਟੇ ਤੇ ਵੀ ਮਾਰ ਦੇ ਓਏ ਬੂਰੇ ਤੇ। ਇਹ ਵੀ ਬਾਈ ਦਾ ਵੇਚ ਹੀ ਦਿੰਦੇ ਆਪਾਂ, ਵੀਡੀਓ ਚ ਹੀ ਨਿਬੇੜ ਦੇਣਾ ਕੰਮ।
ਹਾਂਜੀ, ਅੱਗੇ ਰੱਖ ਲਿਆ ਆਪਾਂ, ਅੱਗੇ ਤੁਹਾਡੀ ਮੱਝ ਪਾਈ ਵੀ ਸੀ, ਇਹਦੀ ਮਾਂ ਵੇਚਤੀ ਸੀ ਆਪਣਾ, ਤੁਹਾਡੀ ਵੀਡੀਓ 'ਚ ਹੀ ਸੀ।
ਹਾਂ, ਆਪਣੀ ਵੀ ਆਪਣੀ ਵੀਡੀਓ ਦੇ ਵਿੱਚ ਹੀ ਇਹਦੀ ਮਦਰ ਸੇਲ ਕਰੀ ਦੀ। ਉਹਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਸੀ ਬਾਈ?
ਉਹਦਾ ਵੀਰੇ ਸੋਲਾਂ ਕਿਲੋ ਦਾ ਸੀਗਾ ਰਿਕਾਰਡ ਫਿਕਸ ਆਪਣੇ, ਯਾਨੀ ਦੀ ਘਰੋਂ ਹੀ ਸੀਗੀ, ਤਾਏ ਦੇ ਮੁੰਡੇ ਤੋਂ ਮੱਝ ਲਈ ਵੀ ਸੀ।
ਸੋਲਾਂ। ਠੀਕ ਆ ਜੀ। ਇਹਦੀ ਉਮਰ ਕਿੰਨੀ ਕੁ ਹੋ ਗਈ?
ਹਾਂ, ਉਹਦੀ ਮਾਂ ਵੇਚ। ਇਹਦੀ ਵੀਰੇ ਪੂਰੇ ਸਾਲ ਦਾ ਹੋ ਗਿਆ ਇਹ।
ਇੱਕ ਸਾਲ ਦਾ ਹੋ ਗਿਆ।
ਹਾਂ ਹਾਂ, ਦੋਨੇ ਆ, ਪੈਰਾਂ ਤੇ ਵੀ ਨਿਸ਼ਾਨ ਹੈਗੇ ਆ, ਉਹਦੇ ਪਿੱਛੇ ਵੀ ਪੈਰਾਂ ਤੇ ਨਿਸ਼ਾਨ ਆ, ਅੱਗੇ ਆਣੇ ਤੇ ਵੀ ਮਾੜੇ ਮਾੜੇ ਨਿਸ਼ਾਨ ਹੈਗੇ ਆ।
ਅੱਖਾਂ 'ਚ ਮੇਰਾ ਖਿਆਲ ਹੈਗੇ ਨੀਲੀ ਵਾਲੇ ਜਵਾਬ ਹਨਾ।
ਹਾਂ ਹਾਂ, ਲੀਲੀ ਚ ਕਰੈਕਟਰ, ਮੱਝ ਵੀ ਬੂਰੀ ਲੀਲੀ ਚ ਹੀ ਸੀਗੀ।
ਅੱਖਾਂ ਆ ਗਈਆਂ ਇਹਦੇ ਨੀਲੀ ਦੇ ਜਵਾਬ ਆ ਗਏ ਅੱਖਾਂ 'ਚ ਆ।
ਅੱਖਾਂ ਦੋਨੇ ਇਹਦੀਆਂ ਨੀਲੀ ਵਾਲੀ ਆ ਗਈਆਂ।
ਹਾਂਜੀ,
ਉਮਰ ਕਿੰਨੀ ਦੱਸੀ ਆ ਬਾਈ ਦੀ?
ਉਮਰ ਇਹ ਪੂਰਾ ਸਾਲ ਦਾ ਹੋ ਗਿਆ ਵੀਰੇ।
ਇੱਕ ਸਾਲ ਦਾ।
ਹਾਂਜੀ, ਆ ਚਮੜੀ ਦੇਖੋ, ਐ ਕਾਗਜ਼ ਵਰਗਾ ਪਿੰਡਾ, ਟੈਸਟੀਕਲਾਂ ਦਾ ਪੂਰਾ ਸਾਫ ਆ।
ਹਾਂ, ਟੈਸਟੀਕਲਾਂ ਤੇ ਮਾਰਦੀ ਗੈਰੀ ਹੋਈ, ਕਿਉਂਕਿ ਮੇਨ ਚੀਜ਼ ਹੁੰਦੇ ਨੇ ਪਸ਼ੂ ਦੇ।
ਹਾਂ, ਇਹ ਵੀਰੇ ਘਰੇ ਰੱਖਣ ਵਾਲੇ ਨੂੰ ਆਪਾਂ ਦੇਵਾਂਗੇ, ਕੋਈ ਉੱਦਾਂ ਨਾ ਵੀਰ ਯਾਰ ਫੋਨ ਕਰੇ ਹਨਾ, ਆਪਾਂ ਊਂ ਨਹੀਂ ਵੇਚਣਾ, ਤੈਨੂੰ ਅੱਗੇ ਵੀ ਆਪਾਂ ਤਾਂਹੀਓ ਰੱਖ ਲਿਆ ਸੀ, ਕੋਈ ਘਰੇ ਰੱਖਣ ਵਾਲੇ ਨੂੰ ਸ਼ੌਂਕ ਨਾ ਦੇ ਦਾਂਗੇ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਘਰੇ ਰੱਖਣਾ, ਘਰੇ ਰੱਖਣ ਵਾਲੇ ਨੂੰ ਦੇ ਦਾਂਗੇ।
ਹਾਂ, ਕੋਈ ਨਾ ਆਪਾਂ, ਹਾਂ ਜੈ ਜੀ ਜੈ ਜੀ ਮੁੱਲ ਕਰਦੇ ਆ ਯਾਰ, ਦੇਣ ਲੈਣ ਵਾਲਾ ਆਪਾਂ ਸਤਾਰਾਂ ਹਜ਼ਾਰ ਦਾ ਕੱਟਾ ਦੇ ਦਾਂਗੇ ਯਾਰ।
ਬੇਲ ਬੂਲ ਚੰਗੀ ਆ। ਪੈਸੇ ਕਿੰਨੇ ਕੁ ਲੈ ਲਾਂਗੇ ਜੀ? ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਸਿਰਫ ਸਤਾਰਾਂ ਹਜ਼ਾਰ ਦਾ।
ਹਾਂ ਬਸ।
ਤੇ ਆਹ ਮੱਝ ਦਾ ਕੀ ਰਿਕਾਰਡ ਆ ਬਾਈ?
ਇਹ ਵੀਰੇ ਚੌਥਾ ਸੂਆ ਸੂਈ ਵੀ ਆ ਤੇ ਇਹ ਕੱਲ ਸੂਈ ਆ।
ਠੀਕ ਹੈ ਜੀ,
ਹੁਣ ਨਾ ਮੈਂ ਤਾਂ ਵੀਡੀਓ 'ਚ ਤੁਹਾਨੂੰ ਕਹਿਤਾ ਸੀ, ਤੁਸੀਂ ਆ ਚੱਲ ਬਣਾ ਲੈਣੇ, ਇਹਨੂੰ ਬੱਚਾ ਚਾਹੂੰਗੇ, ਸਾਫ ਹੋ ਗਈ।
ਠੀਕ ਹੈ, ਠੀਕ ਹੈ ਜੀ। ਮਤਲਬ ਬੋਲੇ 'ਚ ਬੱਚੇ ਨਹੀਂ ਖਾਲੀ ਕਰਤੀ।
ਹਾਂ, ਜਾਣੀ ਦੀ ਹਾਂ ਬੱਚੇ ਨਹੀਂ ਖਾਲੀ ਕਰਤੀ, ਬਸ ਆਪਾਂ ਥੋੜਾ ਜਿਹਾ ਨਮਾਉਣ ਧਮਾਉਣ ਚ ਉਲਝ ਗਏ ਜੀ।
ਹਾਂ, ਇੱਧਰ ਨੂੰ ਲਿਆ ਮਾੜਾ ਜਿਹਾ, ਬਾਹਰਲੇ ਬੰਨੇ ਸਾਫ਼ ਆਊਗੀ।
ਹਾਂ ਹਾਂ,
ਐ ਨੂੰ ਲੈ ਚੱਲ ਗਿਆ ਕੈਮਰਾ, ਨਾਲੇ ਡਰਦੀ ਆ ਮੈਂ। ਬਾਹਰਲੇ ਬੰਨਿਓ ਸਾਫ਼ ਆਜੂ। ਤੇ ਇੱਧਰ ਬੈੜਾਂ ਤੇ ਮਾਰਦੇ ਪਸ਼ੂਆਂ ਸਾਰਿਆਂ ਤੇ ਮਾਰਦਾ ਵਗਿਆ ਜਾ, ਖਾਲੀ ਨਾ ਨਗਾ ਕੈਮਰਾ ਕਿਤੋਂ ਦੀ। ਤੇ ਆ ਜਾ ਬਾਈ, ਬਾਹਰਲੇ ਬੰਨੇ ਲਿਆ। ਸੂਆ ਕਿਹੜਾ ਬਾਈ ਇਹਦਾ?
ਇਹਦਾ ਚੌਥਾ ਸੂਆ ਸੂਈ ਵੀ ਆ ਵੀਰੇ,
ਸੂਆ ਚੌਥਾ, ਕੱਲ ਸੂਈ ਆ ਬਾਈ।
ਕੱਲ ਸੂਈ ਆ, ਅੱਜ ਸਵੇਰ ਵੀ ਸਾਫ਼ ਕੀਤੀ ਸੀ, ਉਦੋਂ ਬਾਅਦ ਬੱਚੇ ਨੇ ਉਹ ਕਰਤਾ।
ਠੀਕ ਹੈ ਜੀ ਗੱਲ। ਉਹ ਬੱਚੇ ਨੇ ਬਿਲਕੁਲ ਸਾਫ਼ ਕਰਤੀ।
ਹਾਂ ਹਾਂ, ਬੱਚਾ ਉਹ ਤੁਹਾਡੇ ਸਾਹਮਣੇ ਆ, ਲੇਵੇ 'ਚ ਭੋਰਾ ਵੀ ਬੂੰਦ ਵੀ ਨਹੀਂ ਛੱਡੀ ਉਹਨੇ।
ਹਾਂ, ਉਦਾਂ ਹੁੰਦਾ ਵੀ ਚਲੋ ਜਿਹੜੀ ਸੂਏ 'ਚ ਵੱਡੀ ਹੁੰਦੀ ਆ, ਮੈਂ ਆਪਾਂ ਦੋ ਚਾਰ ਦਿਨ ਸਾਫ਼ ਨਹੀਂ ਕਰਦੇ ਉਹਨੂੰ।
ਹਾਂ ਹਾਂ ਵੀ ਛੱਡਦੇ ਨੇ, ਉਹ ਤਾਂ ਕੋਈ ਵਹਿਮ ਨਹੀਂ, ਮੱਝ ਰਾਜੀ ਆ, ਇਹੋ ਜਿਹੀ ਨਹੀਂ ਕੋਈ ਗੱਲ।
ਬਾ ਐ ਐ ਨਹੀਂ ਘੁਮਾ ਲਓ ਜੀ, ਐ ਨਹੀਂ ਘੁਮਾ ਲਓ, ਉੱਤੋਂ ਦਬਾ ਦਿਓ ਗੇੜਾ। ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
ਇਹਦਾ ਵੀਰੇ ਚੌਦਾਂ ਕਿਲੋ ਦਾ ਦੱਸਿਆ ਵਾ, ਹੁਣ ਵੀ ਆਪਾਂ ਦਸ ਕਿਲੋ ਨੈਟ ਚਬਾ ਦਾਂਗੇ, ਜਿਵੇਂ ਕੱਲ ਦੀ ਸੂਈ ਵੀ ਆ, ਚਾਹੇ ਕੋਈ ਦੋ ਡੰਗ ਮਿਲ ਲਿਆ ਕੇ।
ਅੱਛਾ, ਹੁਣ ਵੀ ਬੋਲਾ ਦਸ ਕਿਲੋ ਆਪਾਂ ਇਹਦੇ ਥੱਲੇ ਡੰਗ ਦੋ ਡੰਗ ਚਵਾ ਕੇ ਦੇ ਦਾਂਗੇ।
ਹਾਂ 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 ਹਾਂ, ਕੋਈ ਚੱਕਰ ਹੀ ਨਹੀਂ, ਚੌਦਾਂ ਕਿਲੋ ਦੁੱਧ ਤੇ ਆਈ ਵੀ ਆ ਗਾਰੰਟੀ ਤੇ।
ਬੱਚਾ ਕੀ ਆ ਨਾਲ ਇਹਦੇ ਬਾਈ?
ਇਹਦੇ ਵੀਰੇ ਕੱਟਾ,
ਇਹਦੇ ਨਾਲ ਆ ਗਿਆ ਮੇਲ ਕਾਫ। ਦੁੱਧ ਬਾਈ ਕਹਿੰਦਾ ਦਸ ਕਿਲੋ ਬੋਲਾ ਆਪਾਂ ਹੁਣ ਵੀ ਇਹਦੇ ਥੱਲੋਂ ਤਲਾ ਦਿਆਂਗੇ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀ ਵੀਰੇ ਪਚਾਸੀ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਸਿਰਫ ਪਚਾਸੀ ਦੀ।
ਹਾਂਜੀ ਵੀਰੇ,
ਆ ਸੱਜਣੋ, ਇਹ ਬਾਈ ਕਹਿੰਦਾ ਸਿਰਫ ਪਚਾਸੀ ਦੀ ਦੇ ਦਾਂਗੇ। ਦਸ ਕਿਲੋ ਬੋਲਾ ਕਹਿੰਦਾ ਹੁਣ ਵੀ ਆਪਾਂ ਚਵਾ ਦਾਂਗੇ ਦੋ ਟਾਈਮ ਜੇ ਕਿਸੇ ਸੱਜਣ ਨੇ ਚੋਣਾ।
ਹਾਂਜੀ।
ਸੂਆ ਹੈਗਾ ਚੌਥਾ। ਹੁਣ ਗੈਰੀ ਇਧਰਲੇ ਬੰਨੇ ਲਿਆ, ਬੈੜਾਂ ਵੀ ਦਿਖਾ ਦਈਏ। ਇਧਰਲੇ ਬੰਨੇ ਲਿਆ, ਇੱਕ ਬੈੜ ਮੇਰਾ ਖਿਆਲ ਸੂਈ ਹੋਈ ਆ ਬਾਈ, ਹਨਾ?
ਇੱਕ ਬੈੜ ਵੀਰੇ ਦਾ ਦੂਜਾ ਸੂਆ ਸੂਈ ਵੀ ਆ, ਦੰਦਾਂ 'ਚ ਬੈੜ ਇਹ।
ਹਾਂ, ਇਹਦੇ ਤੇ ਮਾਰ ਦੇ ਗੈਰੀ ਓਏ। ਦੰਦਾਂ 'ਚ ਕਿਵੇਂ ਆ ਬਾਈ ਇਹ?
ਇਹ ਚੌਗੀ ਆ ਵੀਰੇ,
ਦੰਦਾਂ 'ਚ ਚਾਰ ਦੰਦ ਦਾ। ਟਾਈਮ ਦੁਪਹਿਰ ਦਾ, ਕਿਉਂਕਿ ਸ਼ਾਮ ਤੱਕ ਪਸ਼ੂ ਕਾਫੀ ਬਣ ਜਾਂਦੇ ਨੇ।
ਜਮਾ ਐ ਨਰੋਲ ਖਾਲੀ ਕਰੀ ਆ, ਜਾਨ ਵਾਲੀ ਬੈੜ ਆ, ਕੋਈ ਬੂੰਦ ਧਾਰਦੀ ਨਹੀਂ ਇਹਦੇ ਥੱਲੇ ਛੱਡੀ।
ਤੇ ਬਾਕੀ ਹਾਂ, ਪ੍ਰਿੰਟ ਪ੍ਰਿੰਟ ਦੀ ਚੰਗੀ ਆ।
ਪੰਦਰਾਂ ਕਿਲੋ ਬੌਲੀ ਹੋਊ ਇਹਦੇ ਥੱਲੇ।
ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਹਾਂ, ਜਾਤ ਬਾਨ ਵਾਲੀ ਬੈੜ ਆ ਵੀਰੇ।
ਤੇ ਥਣ ਥੁਣ ਵੀ ਚੰਗਾ ਲੱਗਿਆ।
ਹਾਂ, ਠੰਡੀ ਸੀਲ ਆ ਵੀਰੇ ਬੈੜ।
ਤੇ ਮੇਨ ਗੱਲ ਆ ਜਿਹੜੀ ਆਰਡਰ ਤੇ ਨਾੜਾਂ ਨੂੜਾਂ ਵੀ ਸੱਜਣੋਂ ਚੰਗੀਆਂ ਨੇ। ਸੂਆ ਹੈਗਾ ਦੂਜਾ। ਪਹਿਲਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
ਪਹਿਲਣ ਦਾ ਵੀਰੇ ਵੀਹ ਕਿਲੋ ਦੱਸਿਆ ਉਹਨਾਂ ਨੇ।
ਵੀਹ ਕਿਲੋ।
ਹਾਂਜੀ
ਇਸ ਵਾਰੀ ਮਾੜਾ ਮੋਟਾ ਵਧਾਊਗੀ, ਸੂਆ ਦੂਜਾ ਆ ਗਿਆ।
ਹਾਂਜੀ ਹਾਂਜੀ, ਵਧਾਊਗੀ, ਤੁਸੀਂ ਜਾਣੀ ਦੀ ਵੀਹ ਬਾਈ ਕਿਲੋ ਮੰਨ ਕੇ ਲਵੋ, ਆਪਾਂ ਐਵੇਂ ਬਾਹਲਾ ਝੂਠ ਤੂਫਾਨ ਜਾਂ ਨਹੀਂ ਮਾਰਨਾ, ਜਿੰਨੀ ਜਾਇਜ਼ ਜੀ ਗੱਲ ਆ, ਇੰਨਾ ਕਿ ਇਹਦਾ ਦੇਣ ਦਾ ਹੱਕ ਵੀ ਆ, ਜਿੰਦ ਜਾਨ ਵਾਲੀ ਬੈੜ।
ਠੀਕ ਹੈ ਜੀ ਗੱਲ। ਆ ਲੈ ਚੱਲੋ ਬਾਈ, ਐਨੂੰ ਤੋੜ ਦੋ ਲੰਬੀ ਮਾੜੀ ਜੀ।
ਹਾਂਜੀ,
ਤੇ ਜਾਨ ਜੂਨ ਚੰਗੀ ਆ। ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ ਚਾਰ ਦੰਦ। ਸੂਈ ਕੱਲ ਦੀ ਆ ਬਾਈ?
ਕੱਲ ਦੀ ਸੂਈ ਆ ਵੀਰੇ।
ਇਹਦੇ ਥੱਲੇ ਹੁਣ ਬੌਲੀ ਕਿੰਨੀ ਆ?
ਪੰਦਰਾਂ ਕਿਲੋ ਹੋਊ ਵੀਰੇ।
ਪੰਦਰਾਂ ਕਿਲੋ ਰੈਡੀ।
ਹਾਂਜੀ ਹਾਂਜੀ, ਰੈਡੀ ਹੋਊ ਜੀ।
ਉਹ ਬਾਈ ਕਹਿੰਦਾ ਡੰਗ ਦੋ ਡੰਗ ਆਪਾਂ ਚਵਾ ਦਾਂਗੇ, ਪੰਦਰਾਂ ਕਿਲੋ ਰੈਡੀ ਆ।
ਹਾਂ,
ਕੱਦ ਵੀ ਚੰਗਾ ਬੱਚੀ ਦਾ ਤੇ ਮੇਨ ਗੱਲ ਆ ਜਿਹੜੀ ਯਾਰ ਲੰਬਾਈ ਬਹੁਤ ਆ।
ਥਣਾ ਥੁਣਾ ਦੀ ਵੀ ਸਾਫ ਆ, ਮੁੱਠੀ ਵਾਲਾ ਵਧੀਆ ਥਾਣਾ, ਚੱਡਾ ਵੀ ਜਾਣੀ ਦੀ ਐ ਪੱਟਾਂ ਦੇ ਸੰਨ ਵਾਲਾ ਆ ਗਿਆ ਪੂਰਾ, ਹੱਥ ਨੇ ਪੂਰਾ ਫਸ ਜੂਗੀ ਸ਼ਾਮ ਨੂੰ।
ਆ ਫਿਕਸ ਫਿਕਸ ਆਰਡਰ ਰੱਖਦੀ, ਆਰਡਰ ਰੱਖਦੀ ਆ ਬਿਲਕੁਲ ਫਿਕਸ ਤੇ ਲੰਬਾਈ ਲੰਬੂਈ ਹੈਗੀ ਆ ਪੂਰੀ ਫੁੱਲ ਫੁੱਲ ਲੰਬਾਈ ਆ, ਆਮ ਗਾਂ ਨਾਲੋਂ ਗਿੱਠ ਲੰਬੀ ਹੋਊਗੀ, ਛੋਟੀ ਨਹੀਂ ਹੈਗੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਆਪਾਂ ਪਝੱਤਰ ਹਜ਼ਾਰ ਰੁਪਈਆ।
ਇਹਦਾ ਮੁੱਲ ਪਚੱਤਰ ਹਜ਼ਾਰ ਆ, ਮਾਨ ਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਆਏ ਗਏ ਸੱਜਣ ਦਾ।
ਹਾਂ,
ਦੁੱਧ ਪਾ ਦੂਗੀ ਬਾਈ ਕਹਿੰਦਾ ਵੀਹ ਤੋਂ ਪਲੱਸ
ਪਲੱਸ ਪਾਊ ਚੌਵੀ ਪੱਚੀ ਪਾ ਦੇ, ਜਾਣੀ ਦੀ ਆਪਾਂ ਵੀਹ ਦੀ ਗਾਰੰਟੀ ਲੈ ਕੇ ਭੇਜਦੇ ਹਾਂ।
ਆ। ਮੁੱਲ ਇਹਦਾ ਪਚੱਤਰ ਆ, ਮਾਨ ਤਾਨ ਉਹਦੇ ਚੋਂ ਹੋ ਜਾਊਗਾ ਆਏ ਗਏ ਸੱਜਣ ਦਾ।
ਹਾਂਜੀ
ਤੇ ਬੌਲਾ ਇਸ ਟਾਈਮ ਬਾਈ ਕਹਿੰਦਾ ਇਹ ਥੱਲੇ ਹੈਗਾ ਪੰਦਰਾਂ ਕਿਲੋ ਆ, ਪੰਦਰਾਂ ਕਿਲੋ ਬੌਲੀ ਆ।
ਹਾਂਜੀ, ਪੰਦਰਾਂ।
ਤੇ ਹੁਣ ਮਾਰਦੇ ਆ ਬੱਚੀ ਤੇ ਕੈਮਰਾ। ਇਹ ਕਿਵੇਂ ਆ ਬਾਈ?
ਇਹ ਵੀਰੇ ਦੋ ਦੰਦ ਆ ਪਿਓਰ, ਤੇ ਪਹਿਲਾ ਸੂਆ ਸੂਣੀ ਇਹ, ਹਜੇ ਇਹਦੇ ਦਿਨ ਵੀਹ ਤਰੀਕ ਨੂੰ ਹੀ ਇਹਦੇ ਪੂਰੇ ਆ।
ਠੀਕ ਹੈ ਜੀ, ਬਾਰਾਂ ਦਿਨ ਇਹਦੇ ਪਏ ਨੇ। ਉਹ ਭਲਾ ਭਲਾ ਲੱਗ ਗਈ ਪਾਉਣ ਹਨਾ, ਆ ਭਲਾ ਭਲਾ ਲੱਗ ਗਈ ਪਾਉਣ।
ਹਾਂ, ਬਾਰਾਂ ਦਿਨ ਇਹਦੇ ਪਏ ਆ। ਹਾਂ, ਭਲਾ ਥੋੜੀਆਂ ਜਿਹੀਆਂ ਹੈਗੀਆਂ। ਹਾਂ, ਆਹ ਥਾਣ ਥੂਣ ਦਿਖਾ ਦੇ, ਪੂਰਾ ਵਧੀਆ ਥਾਣਾ ਭਲਾਂ ਦਾ ਕਰਕੇ, ਭਲਾਂ ਦੀ ਮਾੜਾ ਮੋਟਾ ਵੀਡੀਓ 'ਚ ਘੱਟ ਲੱਗੇ, ਮੁੱਠੀ ਵਾਲਾ ਥਾਣਾ ਜਮਾ।
ਇਹ ਇਹ ਆਪਾਂ ਕਿ ਇਹ ਫਾ
ਫਾਰਮ ਦੀ ਬੱਸੀ ਆ ਵੀਰੇ। ਆਪਾਂ ਹੁਣ ਅੱਜ ਆਹ ਧਲਿਆਰੇ ਜੇ ਦੀ ਅਲਕਤ ਜ਼ਰੂਰ ਮੰਨਦੀ ਆ, ਉਹ ਠੰਡੀ ਸੀਲ ਪੂਰੀ ਆ।
ਠੀਕ ਹੈ ਗੱਲ। ਦੰਦਾਂ ਚ ਆ ਗਈ ਦੋ ਦੰਦ, ਸੂਣ ਚ ਦਿਨ ਕੱਢਦੀ ਆ ਬਾਰਾਂ, ਨਸਲ ਐਚ ਐਫ ਆ ਗਈ।
ਹਾਂ,
ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਇੱਕ ਦਿਨ ਤਾਂ ਸਾਤੋਂ ਫਾਰਮ 'ਚ ਫੜੀਏ ਨਹੀਂ ਗਈ ਇਹ, ਕਹਿੰਦਾ ਦੂਜੇ ਦਿਨ ਪਾਸ ਕਰੀਆ ਜਾ ਕੇ। ਤੇ ਆਰਡਰ ਰੱਖਦੀ ਆ ਸੱਜਣੋਂ ਬਿਲਕੁਲ ਫਿਕਸ। ਇਹਦਾ ਸੀਮਨ ਦਾ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ?
ਨਹੀਂ ਵੀਰੇ, ਸੀਮਨ ਦਾ ਜਿਹੜੇ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਐਵੇਂ ਝੂਠ ਮਾਰੀ ਜਾਈਏ ਉਹਦਾ ਕੀ ਫਾਇਦਾ, ਸੀਮਨ ਦਾ ਨਹੀਂ ਪਤਾ।
ਸੀਮਨ ਦਾ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂ।
ਹਾਂ
ਥਣ ਥੁਣ ਬੱਚੀ ਨੂੰ ਚੰਗਾ ਲੱਗਿਆ ਤੇ ਮੇਨ ਗੱਲ ਆ ਤੋਰਾ ਤੂਰਾ ਵੀ ਚੰਗਾ ਤੇ ਬਾਡੀ ਦੀ ਵੀ ਚੰਗੀ ਆ। ਕੱਦ ਵਿੱਡੇ ਦਾ
ਹਾਂ, ਪਿਓਰ ਦੋ ਦੰਦ ਆ, ਇਹ ਗਾਰੰਟੀ ਆ ਆਪਣੀ। ਆ ਕੇ ਇਹ ਨਹੀਂ ਹੋਊਗਾ ਵੀ ਚੌਗੀ ਨਿਕਲੂ ਸਿੱਗੀ ਨਿਕਲੂ, ਦੋ ਦੰਦ ਆ, ਮੈਂ ਆਪਣੀ ਤੇ ਪੱਟ ਕੇ ਦਿਖਾ ਦੇਣਾ ਦੰਦ।
ਕੱਦ ਵਿੱਡੇ ਦਾ ਆ ਗਿਆ ਦੂਜੀ ਬੈੜ ਨਾਲੋਂ ਵੀ ਵੱਡਾ। ਜੇ ਗੱਲਬਾਤ ਕਰ ਲਈਏ, ਪ੍ਰਿੰਟ ਪ੍ਰਿੰਟ ਚੰਗਾ ਆ ਗਿਆ ਬੱਚੀ ਦਾ।
ਹਾਂਜੀ, ਆਹ ਦੰਦੀ ਦੇਖੋ ਵੀਰੇ।
ਇੱਥੋਂ ਦਿਖਾ ਦੇ ਉਸਤਾਦ, ਦੰਦ ਦਿਖਾ ਦੇ, ਦੰਦ ਨੇੜੇ ਲਾ ਕੇ। ਆਹ ਦੰਦ ਵੀ ਕਰਾ ਦੇ ਚੈੱਕ, ਦੋ ਦੰਦ ਆ ਪਿਓਰ। ਤੇ ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਸੱਤਰ ਹਜ਼ਾਰ ਰੁਪਏ।
ਇਹਦਾ ਮੁੱਲ ਹੈਗਾ ਸੱਤਰ, ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂਜੀ, ਕਰ ਦਾਂਗੇ ਕਰ ਦਾਂਗੇ ਕੋਈ।
ਆ ਉਹ ਬੈਠਦਾ ਹੈਗਾ ਪਚੱਤਰ।
ਹਾਂਜੀ,
ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ
ਜੋੜਾ ਲੈਣਾ ਹੋਇਆ ਆਪਾਂ ਇੱਕ ਚਾਲੀ ਦਾ ਦੇ ਦਾਂਗੇ।
ਇੱਕ ਚਾਲੀ ਦਾ ਜੋੜਾ ਦੇ ਦਾਂਗੇ।
ਹਾਂ, ਪਹੁੰਚ ਕਰ ਦਾਂਗੇ। ਹਾਂ, ਜੇ ਇੱਕ ਇਹ ਵੀ ਵੀਰੇ ਵੀਹ ਕਿਲੋ ਤਾਂ ਇਹਨੂੰ ਮਾਮੂਲੀ ਗੱਲ ਆ ਦੇਣਾ ਚਾਹੀਦਾ, ਜਾਤ ਬਰੀਡ ਆ ਬੈੜ ਦੀ ਹਨਾ।
ਇਹ ਕਿੰਨਾ ਕੁ ਦੁੱਧ ਪਾਊ ਤੇਰੇ ਤਜਰਬੇ ਨਾਲ? ਹਾਂ, ਜਿਹੜੇ ਹਿਸਾਬ ਨਾਲ ਬਰੀਡ ਆ ਗਈ, ਕੱਦ ਵਿੱਡਾ ਆ ਗਿਆ ਨਾ।
ਹਾਂ ਹਾਂਜੀ,
ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ, ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ ਵੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਪਿੰਡ ਆਪਣਾ ਆ ਗਿਆ ਬੁਰਜ,
ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਜਗਰਾਉਂ, ਲਾਗੇ ਅਰਾਮਾ ਰਹਿ ਗਿਆ, ਅਠੂਰ ਰਹਿ ਗਿਆ, ਦਵਾਨੇ ਮਾਛੀ ਕੇ ਨਾਲ ਨਾਲ ਦੋ ਦੋ ਕਿਲੋਮੀਟਰ ਤੇ ਪਿੰਡ।
ਤਹਿਸੀਲ ਜਗਰਾਉਂ ਆ ਗਈ। ਠੀਕ ਹੈ ਜੀ, ਠੀਕ ਹੈ ਜੀ। ਜਾਨਵਰ ਸੱਜਣੋ ਬਾਈ ਦੇ ਘਰੇ ਮਾਰਦੇ ਗਹਿਰੀ ਕੈਮਰਾ, ਜਿੰਨੇ ਖੜੇ ਨੇ ਸਾਰੀ ਵਿਕਾਊ ਨੇ।
A to Z।
ਹਾਂਜੀ, ਵਪਾਰ ਦਾ ਕੰਮ ਕਰਦੇ ਆਪਾਂ।
ਦੋ ਹਾਂ, ਵਪਾਰ ਦਾ ਕੰਮ ਆ ਬਾਈ ਦਾ।
ਹਾਂ
ਦੋ ਐਚ ਐਫ ਬੈੜਾਂ ਨੇ, ਦੋ ਨੀਲੀ ਰਾਵੀ ਦੇ ਪਿਓਰ ਨੀਲੀ ਦੇ ਨਗੀਨੇ ਨੇ ਤੇ ਦੋ ਮੁਰਾ ਨਸਲ ਦੀਆਂ ਮੱਝਾਂ ਆ ਗਈਆਂ ਤੇ ਇੱਕ ਆ ਗਿਆ ਬੂਰਾ ਨੀਲੀ ਰਾਵੀ ਚ ਕੱਟਾ।
ਹਾਂ, ਆਹ ਦੇਖ ਲਓ ਤੁਹਾਡੇ ਸਾਹਮਣੇ ਖੜੀਆਂ ਠੰਡੀਆਂ ਮੱਝਾਂ, ਐ ਨਹੀਂ ਕੋਈ ਤੋੜ ਭੰਨ ਵਾਲੀਆਂ ਨਹੀਂ।
ਆ ਬਾਕੀ ਇਹਨਾਂ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।